ਨੀ ਭੂਆ, ਕੀ ਕਰਦੀ ਹੈਗੀ?
ਨੀ ਕਿਵੇਂ ਸੀ? ਨੀ ਚੰਗਾ ਕੋਈ ਗਾਹਕ ਤਾਂ ਆਇਆ। ਨੀ ਕਿਵੇਂ ਸੀ, ਕੀ ਚਾਹੀਦਾ ਸੀਗਾ?
ਨੀ ਭੂਆ, ਮੈਨੂੰ ਛੇਤੀ ਤਿਆਰ ਕਰ।
ਨੀ ਅੱਛਾ, ਤਿਆਰ ਹੋਣਾ ਹੀ ਹੈ? ਚੱਲ ਠੀਕ ਆ, ਕਰ ਦੇਨੀ ਮੈਂ ਤਿਆਰ। ਚੱਲ ਕਰ ਦੇਨੀ ਆ ਤਿਆਰ। ਨੀ ਹੁਣ ਤੂੰ ਮੈਨੂੰ ਐਂ ਦੱਸ, ਆ ਥਰੈਡਿੰਗ ਤੂੰ ਕਿਹੜੀ ਪਾਰਲਰ ਵਾਲੀ ਕੋਲੇ ਜਾਂਦੀ ਹੈ ਥਰੈਡਿੰਗ?
ਨੀ ਭੂਆ, ਤੈਥੋਂ ਤਾਂ ਕਰਾਈ ਸੀਗੀ।
ਤਾਂ ਹੀ ਮੈਂ ਵੀ ਆਖਿਆ, ਮੈਂ ਕਿਹਾ ਸਿਰਾ ਕੋਕਾ, ਓਕੇ, ਜਮਾ ਓਕੇ।
ਨੀ ਭੂਆ, ਜੇ ਮੈਂ ਕਿਸੇ ਹੋਰ ਪਾਰਲਰ ਕੋਲ ਵਗ ਜਾਂ, ਪਾਰਲਰ ਵਾਲੀ ਕੋਲ ਵਗ ਜਾਂਦੀ ਤੇ ਫਿਰ ਤੂੰ ਕਹਿੰਦੀ ਇਹ ਤਾਂ ਵਧੀਆ ਨਹੀਂ ਹੋਈਗੀ।
ਨੀ ਮੈਂ ਕਿੱਥੋਂ ਕਹਿੰਦੀ ਸੀ? ਮੈਂ ਤਾਂ, ਮੇਰੀ ਗੱਲ ਸੁਣ, ਐ ਕਿੱਥੋਂ ਕਹਿੰਦੀ ਸੀ? ਮੈਂ ਤਾਂ ਦੇਖ ਰਹੀ ਸੀ ਵੀ ਥਰੈਡਿੰਗ, ਐਸੀ ਥਰੈਡਿੰਗ ਸੋਡੇ ਪੂਰੇ ਪਿੰਡ ਦੇ ਵਿੱਚ ਕਿਸੇ ਦੀ ਵੀ ਨਹੀਂ ਹੋਣੀ ਹੋਗੀ। ਮੈਂ ਆਖਿਆ, ਆ ਪਹਿਲੀ ਕੁੜੀ ਦੀ ਥਰੈਡਿੰਗ ਇਹ ਜਿਹੀ ਕਰਵਾ ਕੇ ਕਿੱਥੋਂ ਲੈ ਕੇ ਆਈ ਹੋਈ ਏ? ਬਸ ਮੇਰੇ ਦਿਮਾਗ 'ਚ, ਮੈਂ ਆਖਿਆ ਐਸੀ ਥਰੈਡਿੰਗ ਤਾਂ ਆਪਣੇ ਤਾਂ ਨੇੜੇ ਪਿੰਡ ਨੇੜੇ, ਮੈਨੂੰ ਤਾਂ ਲੱਗਦਾ ਬਠਿੰਡੇ
ਨੀ ਭੂਆ, ਚੰਗਾ ਫੇਰ ਤੂੰ ਗੱਲਾਂ ਕਰੀ, ਮੈਨੂੰ ਛੇਤੀ ਤਿਆਰ ਕਰ।
ਹਾਂ, ਚੱਲ ਮੈਂ ਤੈਨੂੰ ਤਿਆਰ ਕਰਦੀ ਆ ਤੇ ਹੁਣ
ਨੀ ਭੂਆ, ਨਾਲੇ ਤੂੰ ਇਹ ਕੈਂਚੀ ਕਾਹਤੋਂ ਰੱਖੀ ਇੱਥੇ?
ਇਹ ਤਾਂ ਪੋਨੀ ਪੂਨੀ ਕੱਟਣੀ ਹੋਵੇ ਕਿਸੇ ਦੀ, ਜਦੋਂ ਪੋਨੀ ਪੂਨੀ ਕਟਾਉਣੀ ਹੈ ਕਿ?
ਨਾ, ਬਸ ਭੂਆ।
ਹਾਂ, ਕੱਟ ਦੇਣੀ ਜੇ ਕਟਾਉਣੀ ਹੈ ਤਾਂ।
ਬਸ, ਬਸ, ਬਸ।
ਮੈਂ ਤੈਨੂੰ ਪਤਾ ਮੇਰੀ ਪੋਨੀ ਕੱਟੀ, ਇਹ ਗਰੰਟੀਆਂ ਦੱਸਦੀ ਆ ਤੈਨੂੰ, ਮੇਰੀ ਪੋਨੀ ਕੱਟੀ ਹੋਈ ਵਾਪਸ ਕਦੇ ਵੀ ਨਹੀਂ ਆਊਗੀ, ਚਲੀ ਜਾਊਗੀ, ਚਲੀ ਜਾਊਗੀ। ਸਿਰ ਚੋਂ ਖੁਸ਼ਕੀ ਕਰ ਸਾਰਾ ਕੁਝ ਮਿਟ ਜੂਗਾ। ਕੱਟੀ ਤਾਂ ਫਿਰ ਮੈਂ ਜੇ ਕੱਟਣੀ ਹੋਊ ਤਾਂ ਫੇਰ ਹੀ ਮੁੜ ਕੇ ਆਊ ਪੋਨੀ। ਤੇ ਪਤਾ ਕੀ ਹੈ, ਮੇਰੀ ਪੋਨੀ ਦੇ ਵਿੱਚ ਗੁਣ ਬਹੁਤ ਜ਼ਿਆਦੇ ਮੁੜ ਕੇ।
ਗੁਣ ਕੀ, ਗੰਜੀ ਤਾਂ ਅਗਲੇ ਨੂੰ ਕਰਕੇ ਰੱਖ ਦੇਂਗੀ ਤੂੰ।
ਮੈਂ ਤੈਨੂੰ ਦੱਸਾਂ, ਇੱਕ ਵਾਰੀ ਮੇਰੇ ਪਾਰਲਰ ਤੇ ਆਇਆ ਬੰਦਾ, ਕੋਈ ਬੁੜੀ ਆ ਜੇ, ਬੰਦਾ ਆ ਜੇ।
ਤੂੰ ਚੱਲ ਭੂਆ, ਮੈਨੂੰ ਐਂ ਦੱਸ, ਕੰਮ ਕਿੱਥੋਂ ਸਿੱਖੀ ਹੈਗੀ ਤੂੰ?
ਕੰਮ ਤਾਂ ਮੈਂ ਕਿਹੜੇ ਦੇਸ਼ ਦੇ ਵਿੱਚੋਂ ਸਿੱਖ ਕੇ ਆਈ ਸੀਗੀ, ਉਹ ਦੇਸ਼ ਕਿਹੜਾ ਪੈਂਦਾ ਹੈ? ਉਹ ਮੈਨੂੰ ਐਂ ਲੱਗਦਾ ਦੇਸ਼ ਦਾ ਨਾਂ ਹੀ ਹੈ ਨਹੀਂ, ਉਹ ਦੇਸ਼ ਦਾ ਨਾਂ ਹੀ ਹੈ ਨਹੀਂ ਜਿਹੜਾ ਮੈਂ ਸਿੱਖ ਕੇ ਆਈ ਹਾਂ ਕੰਮ। ਉਹ ਮੇਰੀ ਗੱਲ ਸੁਣ, ਇੱਕ ਤੈਨੂੰ ਮੈਂ ਹੋਰ ਦਿਖਾਉਣੀ ਆ। ਜਿਵੇਂ ਹੁਣ ਆਹ ਤੇਲ ਹੋ ਗਿਆ, ਇਹ ਤੇਲ ਹੋ ਗਿਆ, ਜਦੋਂ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਬੰਦੇ ਨੇ ਲਾ ਲਿਆ, ਵਾਪਸ ਲਾਉਣ ਦੀ ਲੋੜ ਨਹੀਂ ਪੈਂਦੀ। ਜਿਹੜਾ ਬੰਦਾ ਮੇਰੇ ਪਾਰਲਰ ਤੋਂ ਬੁੜੀ ਕੋਈ ਤਿਆਰ ਹੋ ਕੇ ਬਾਗੀ, ਉਹ ਮੁੜ ਕੇ ਸੁਪਨਾ ਨਹੀਂ ਦੇਖਦੀ ਪਾਰਲਰ ਜਾਣ ਦਾ। ਇੱਕ ਵਾਰਾਂ 'ਚ ਹੀ ਕੰਮ ਸਮਾਪਤ।
ਨੀ ਭੂਆ, ਤੇਰੇ ਕੋਲ ਇੱਕ ਗਾਹਕ ਆਉਂਦਾ, ਤੂੰ ਛੇਤੀ ਤਿਆਰ ਕਰ ਮੈਨੂੰ।
ਹਾਂ, ਤੂੰ ਚੁੱਪ ਕਰਕੇ ਨਾ ਮੈਨੂੰ ਕਰਨ ਦੇ ਤੇਰਾ, ਮੈਨੂੰ ਲਾਉਣ ਦੇ ਤੇਰੇ ਸਮਾਨ ਪੱਤਾ ਇਹ ਸਿਰ 'ਚ, ਤੇ ਤੈਨੂੰ ਦਿਖਾਉਣੇ ਆ ਫਿਰ ਦਿਨੇ ਤਾਰੇ, ਤੇ ਤੂੰ ਦੇਖੀ ਚੱਲੀਂ ਕਿਹੜੇ ਹਿਸਾਬ ਨਾਲ ਤੈਨੂੰ ਮੈਂ ਤਿਆਰ ਕਰ ਰਹੀ ਆ। ਤੇ ਇਹ ਪਾਰਲਰ ਹੈ ਨਾ ਜਿਹੜਾ ਪਾਰਲਰ, ਇਹ ਗਾਰੰਟੀ ਪਾਰਲਰ ਹੈ। ਤੇ ਸਾਡੇ ਤਾਂ ਗਾਟੇ ਵੀ ਐ ਖੁੱਲ੍ਹਦੇ ਆ ਭੱਜ ਭੱਜ ਕੇ। ਹੁਣ ਮੈਨੂੰ ਲੱਗਦਾ ਵੀ ਗਾਟਾ ਤਾਂ ਗਵਾਚ ਹੀ ਗਿਆ। ਇੱਕ ਵਾਰੀ ਚੀਜ਼ ਜਿਹੜੀ ਆਉਂਦੀ ਬਸ ਜ਼ਿੰਦਗੀ ਦੇ ਵਿੱਚ, ਉਹ ਮੁੜ ਕੇ ਵਾਪਸ ਨਹੀਂ ਆਉਂਦੀ। ਆਹ ਹੁਣ ਤੂੰ ਗਾਟੇ ਤੇ ਲਗਤਾ ਲਾ ਲਾ। ਇਹ ਤੇਰਾ ਮੈਂ ਜਿਹੜਾ ਸਿਰ ਕਰ ਰਹੀ ਆ। ਤੇ ਇੱਕ ਤੂੰ ਹੁਣ ਮੈਨੂੰ ਐਂ ਦੱਸ, ਤੇ ਹੁਣ ਮੈਂ ਤੇਰੀ ਤਿਆਰੀ ਕਰਦੀ ਆ ਤੇਰੀ, ਤੂੰ ਦੇਖ, ਤੈਨੂੰ ਬਣਾਉਣੇ ਚੰਦ ਵਰਗੀ ਜਮਾਂ, ਤੇ ਤੂੰ ਦੇਖੀ ਚੱਲੀ ਮੁੜ ਕੇ, ਮੁੜ ਕੇ ਵਾਪਸ ਪਾਰਲਰ ਤੇ ਨਹੀਂ ਤੂੰ ਆਉਂਦੀ ਕਦੇ, ਕਦੇ ਵੀ ਨਹੀਂ ਆਉਣਾ ਮੇਰੇ ਪਾਰਲਰ ਤੇ ਤੂੰ।
ਦੇਖਦੇ ਆ ਚੱਲ ਕੀ ਕਰੂਗੀ।
ਹਾਂ, ਮੁੜ ਕੇ ਤੂੰ ਵਾਪਸ ਪਾਰਲਰ ਤੇ ਕਦੇ ਵੀ ਨਹੀਂ ਆਉਣਾ। ਜੇ ਤੇਰੇ ਮੂੰਹ ਨਾਲ ਲਾਤੀਆਂ ਚਿੱਪੜਾਂ ਵਾਪਸ ਤੇ ਤੂੰ ਪਾਰਲਰ ਤੇ ਨਹੀਂ ਮੁੜ ਕੇ ਵਾਪਸ ਆਏਂਗੀ। ਤੂੰ ਦੇਖੀ ਚੱਲੀ ਫਿਰ ਤੇਰਾ ਮੈਂ ਮੂੰਹ ਦਾ ਹਸ਼ਰ ਕੀ ਬਣਾਉਣਾ ਹੈ, ਉੱਥੇ ਤੈਨੂੰ ਕੀ ਪੁੱਛਣਾ ਸਾਰਿਆਂ ਨੇ ਵੀ ਕੁੜੀਏ ਤੂੰ ਸਿੱਖ ਕੇ ਤੇ ਤਿਆਰ ਹੋ ਕੇ ਕਿੱਥੋਂ ਆਈ ਹੈ। ਤੇ ਇਹ ਸਾਡੀ ਲਿਪਸਟਿਕ, ਇਹ ਤੈਨੂੰ ਪਤਾ ਇਹ ਜਿਹੀ ਲਿਪਸਟਿਕ ਮੁੜ ਕੇ ਵਾਪਸ ਨਹੀਂ ਮਿਲਦੀ, ਵਾਪਸ ਨਹੀਂ ਮਿਲਦੀ। ਇਹ ਸਾਡੀ ਇੱਕ ਹੀ ਮਿਲੀ ਸੀਗੀ। ਠੀਕ ਹੈ। ਹਾਂ, ਹੁਣ ਮੈਂ ਤੈਨੂੰ ਕਰਤਾ ਰੈਡੀ ਤੇ ਤੂੰ ਜਾ, ਜਾ ਦੇਖ ਵਿਆਹ।
ਓਹੋ, ਮੈਂ ਤਾਂ ਮਾਮੇ ਦੇ ਵਿਆਹ 'ਚ ਭੱਜ ਕੇ ਜਾਣਾ।
ਆ ਰੁਕ, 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 ਰੁਕ। ਪਹਿਲਾਂ ਨਹੀਂ ਦੱਸਿਆਗਾ, ਤੇਰੀ ਉਹੀ ਫੇਰ ਗੱਲ ਤੇਰੀ। ਤੂੰ ਜਾਣਾ ਕਿੱਥੇ, ਕਿਹੜੇ ਵਿਆਹ 'ਚ ਜਾਣਾ, ਮੈਨੂੰ ਐਂ ਦੱਸ ਕਿਹਦੇ ਵਿਆਹ 'ਚ ਜਾਣਾਗਾ?
ਜਿਹੜਾ ਮੇਰੇ ਮਾਮੇ ਦਾ ਮੁੰਡਾ, ਉਹਦੇ ਵਿਆਹ 'ਚ ਜਾਣਾਗਾ।
ਮੈਂ ਤੈਨੂੰ ਮਾਸੀ ਦੇ ਮੁੰਡੇ ਦੇ ਵਿਆਹ ਲਈ ਤਿਆਰ ਕਰਤਾ ਫਿਰ।
ਹੈਂ?
ਰੁਕ, ਮੈਂ ਹੁਣ ਦੁਬਾਰੇ ਤਿਆਰ ਕਰਦੀ ਆ। ਆਹ ਹੁਣ ਮਾਸੀ ਦੇ ਮੁੰਡੇ ਦੇ ਵਿਆਹ ਵਾਲਾ ਪਾਊਡਰ ਹੈਗਾ। ਰੁਕ ਜਾ, ਰੁਕ ਜਾ। ਇਹ ਮਾਸੀ ਦੇ ਮੁੰਡੇ ਦੇ ਵਿਆਹ 'ਚ ਲਾਇਆ ਜਾਂਦਾ ਹੈਗਾ। ਉਹੀ ਗੱਲਾਂ ਪੁੱਠੀਆਂ ਫਿਰ।
ਛੇਤੀ ਤਿਆਰ ਕਰ ਭੂਆ, ਲੇਟ ਬਾਹਲੇ ਹੋਈ ਜਾਂਦੇ ਆ।
ਆਹ ਵੇਖ ਹੁਣ ਸੀਸੇ 'ਚ, ਹੁਣ ਤੇਰੀ ਟੌਰ ਉੱਥੇ ਵਿਆਹ ਦੇ ਵਿੱਚ ਓਕੇ ਸਾਰੇ ਦੇਖਣਗੇ। ਜਾ ਹੁਣ ਤੂੰ ਜਾ ਸਕਦੀ ਹੈ।
ਓਹੋ, ਮੈਂ ਤਾਂ ਸਿਹਰੇ ਵੀ ਬੰਨਣੇ ਆ, ਛੇਤੀ ਜਾਂਦੀ ਆ।
ਆ, ਰੁਕ, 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 ਰੁਕ।
ਹੁਣ ਕੀ ਹੋ ਗਿਆ?
ਮੈਂ ਤੈਨੂੰ ਵਿਆਹ ਲਈ ਤਿਆਰ ਕਰਤਾ, ਤੂੰ ਕਹਿੰਦੀ ਸਿਹਰੇ ਬੰਨਣੇ, ਤੇਰੀਆਂ ਪੁੱਠੀਆਂ ਗੱਲਾਂ ਤੇਰੀਆਂ। ਰੁਕ, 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 ਰੁਕ। ਹੁਣ ਆਹ ਤੇਲ ਲੱਗੂਗਾ, ਜੇ ਤੂੰ ਸਿਹਰੇ ਬੰਨਣੇ ਆ, ਸਿਹਰੇ ਬੰਨਣ ਵੇਲੇ ਇਹ ਤੇਲ ਲਾਉਣਾ ਪੈਂਦਾ ਗਾ।
ਓਹੋ। ਨੀ ਭੂਆ, ਚੰਗਾ ਛੇਤੀ ਤਿਆਰ ਕਰ।
ਤੂੰ ਰੁਕ ਹੁਣ, ਰੁਕ, ਰੁਕ, ਰੁਕ। ਪੁੱਠੀਆਂ ਗੱਲਾਂ ਤੇਰੀਆਂ। ਤੈਨੂੰ ਪਤਾ ਨਹੀਂ ਨਾ ਮੇਰੇ ਪਾਰਲਰ ਦੇ ਵਿੱਚ ਵਾਪਸ ਬੰਦੇ ਨੂੰ ਤਿਆਰ ਹੋਣ ਦੀ ਲੋੜ ਆਉਂਦਾ ਹੀ ਨਹੀਂ। ਬਸ ਪਾਰਲਰ, ਮੇਰੇ ਪਾਰਲਰ 'ਚ ਤਿਆਰ ਹੋਇਆ ਬੰਦਾ ਮੁੜ ਕੇ ਕਿਸੇ ਪਾਰਲਰ ਬੰਨੀ ਬੁੜੀ ਝਾਕਦੀ ਨਹੀਂ ਬਸ।
ਨੀ ਚੱਲ ਤੂੰ
ਹੁਣ ਦੇਖ, ਹੁਣ ਦੇਖ ਟੌਰ, ਹੁਣ ਟੌਰ ਹੈ ਤੇਰੀ ਮਾਸੀ ਦੇ ਮੁੰਡੇ ਦੇ ਵਿਆਹ ਵਾਲੀ। ਸਿਹਰਿਆਂ ਵਾਲੀ ਟੌਰ ਹੈ, ਸਿਹਰਿਆਂ ਵਾਲੀ। ਹਾਂ, ਸਿਹਰਿਆਂ ਵਾਲੀ ਹੋ ਗਈ, ਹੋ ਗਈ ਸਿਹਰਿਆਂ ਵਾਲੀ, ਸਿਹਰਿਆਂ ਵਾਲੀ। ਹੁਣ ਤੂੰ ਜਾ ਸਕਦੀ ਹੈ।
ਓਹੋ, ਮੈਂ ਤਾਂ ਬਰਾਤ ਵੀ ਜਾਣਾ ਸੀ।
ਰੁਕ, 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 ਰੁਕ। ਤੇਰੀ ਫੇਰ ਉਹੀ ਗੱਲ ਆ।
ਹੁਣ ਕੀ ਹੋ ਗਿਆ?
ਮੈਂ ਤੈਨੂੰ ਸਿਹਰਿਆਂ ਵਾਲੀ ਤਿਆਰ ਕਰਿਆ, ਤੂੰ ਬਰਾਤ ਨੂੰ ਤਿਆਰ ਹੋ ਗਈ।
ਹੁਣ ਕੀ ਕਰੇਂਗੀ, ਐ ਵੀ ਦੱਸ।
ਚੁੱਪ ਕਰ ਜਾ, ਚੁੱਪ ਕਰ ਜਾ। ਹੁਣ ਆਹ ਡੱਬੀ ਚੋਂ ਸਮਾਨ ਲੱਗੂਗਾ ਜੇ ਤੂੰ ਬਰਾਤ ਜਾਣਾ ਹੈਗਾ।
ਛੇਤੀ ਕਰ ਚੰਗਾ ਭੂਆ।
ਨਾ ਮੈਂ ਤੁਹਾਨੂੰ ਆਖਿਆ ਤਾਂ ਹੈਗਾ, ਮੇਲੇ ਪਾਰਲਰ ਤੇ ਤਾਂ ਵੱਡਾ ਕੋਈ ਤਕੜਾ ਬੰਦਾ ਆ ਕੇ ਪੰਗਾ ਲੈਂਦਾ, ਮੁੜ ਕੇ ਪਾਰਲਰ ਤੇ ਵਾਪਸ ਨਹੀਂ ਆਉਂਦਾ। ਤਿਆਰੀ ਆਪਾਂ ਇਸ ਸਿੱਧਰੇ ਤਾਂ ਕਰਦੇ ਤਰੀਕੇ ਨਾਲ ਕਿ ਬੰਦੇ ਤੋਂ ਹੁਣ ਆਹ ਸੁਰਖੀ ਲੱਗੂਗੀ। ਹੁਣ ਬਣੀ ਹੈ ਤੇਰੀ ਟੌਰ ਬਰਾਤ ਵਾਲੀ। ਹੁਣ ਜਾ।
ਓਹੋ ਹੋ, ਮੈਂ ਤਾਂ ਛੇਤੀ ਚੱਲਾਂ, ਵਿਚੋਲੇ ਵੀ ਹੱਸਦਾ।
ਰੁਕ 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 ਰੁਕ।
ਹੁਣ ਕੀ ਹੋ ਗਿਆ?
ਤੂੰ ਪਹਿਲਾਂ ਨਾ ਦੱਸਿਆ ਵੀ ਅਸੀਂ ਵਿਚੋਲੇ ਵੀ ਆ। ਇਹ ਤੇਰੀ ਕੋਈ ਵਿਚੋਲਿਆਂ ਦੀ ਟੌਰ ਹੈ? ਸਾਰਾ ਮੇਕਅਪ ਖਰਾਬ ਕਰਤਾ ਤੂੰ ਸਹੁਰ ਗਏ। ਤੂੰ ਪਹਿਲਾਂ ਦੱਸ ਵੀ ਅਸੀਂ ਵਿਚੋਲੇ ਵੀ ਆ। ਹੁਣ ਵਿਚੋਲਿਆਂ ਦੀ ਟੌਰ ਹੋਰ ਅੱਡ ਲੱਗੂਗੀ। ਹੁਣ ਮੇਕਅਪ ਭਾਲਣਾ ਪਊਗਾ ਵਿਚੋਲਿਆਂ ਵਾਲਾ। ਹੁਣ ਆਹ ਵਿਚੋਲਿਆਂ ਵਾਲਾ ਮੇਕਅਪ ਹੈਗਾ।
ਚੰਗਾ, ਛੇਤੀ ਕਰ ਭੂਆ।
ਹਾਂ, ਮੁਸਕਣਾ ਭਰੀਆਂ ਤੇਰੀਆਂ ਕੱਛਾਂ ਨਗੀਆਂ, ਬਣੀ ਫਿਰਦੀ ਹੈ ਵੱਡੀ ਵਿਚੋਲੇ ਨਾਲ। ਕੀ ਸਵਾਹ ਵਿਚੋਲੇ ਹੋ ਤੁਸੀਂ, ਉੱਥੇ ਜਾ ਕੇ ਮੁਸਕਾ ਦਿਓਗੇ ਸਾਰੀ ਜੰਨ, ਸਾਰੀ ਜੰਨ ਚ ਮੁਸਕ ਮੁਸਕ ਹੋ ਜੂਗੀ, ਖੜੋਗੇ ਕਿੱਥੋਂ? ਵਿਚੋਲੇ ਆ ਅਸੀਂ, ਵਿਚੋਲੇ ਆ ਅਸੀਂ।
ਚੰਗਾ ਭੂਆ, ਛੇਤੀ ਤਿਆਰ ਕਰ।
ਹੁਣ ਵਿਚੋਲਿਆਂ ਦੀ ਇਹ ਸੁਰਖੀ ਲੱਗੂਗੀ। ਇਹ ਹੋਈ ਹੈ ਵਿਚੋਲਿਆਂ ਵਾਲੀ ਟੌਰ। ਤੇ ਹਾਂ, ਹੁਣ ਤੂੰ ਜਾ ਸਕਦੀ ਹੈਗੀ, ਹੁਣ ਤੂੰ ਜਾ ਸਕਦੀ ਹੈਗੀ, ਹੁਣ ਤੂੰ।
ਚੰਗਾ ਹੋ ਗਿਆ, ਤਿਆਰ ਕਰਤਾ, ਮੇਨ ਬੰਦੇ ਆਗੇ ਵਿਆਹ ਦੇ।
ਰੁਕ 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 ਰੁਕ, ਇੱਧਰ ਆ, ਇੱਧਰ ਆ, ਇੱਧਰ ਆ।
ਹੁਣ ਕੀ ਹੋ ਗਿਆ?
ਤੁਸੀਂ ਮੇਨ ਬੰਦੇ ਹੋ ਵਿਆਹ ਦੇ?
ਹੂੰ।
ਫੇਰ ਇਹ ਚੀਜ਼ਾਂ ਨਹੀਂ ਚੱਲਦੀਆਂ ਗੀਆਂ। ਫਿਰ ਹੁਣ ਮੈਨੂੰ ਇਹ ਚੀਜ਼ਾਂ ਸਾਰੀਆਂ ਧੋਣੀਆਂ ਪੈਣਗੀਆਂ ਤੇਰੇ। ਹੁਣ ਮੇਕਅਪ ਤੂੰ ਸਾਰਾ ਹੋਰ ਗਲਵਾ ਕੇ ਰੱਖਤਾ। ਹੁਣ ਤੈਨੂੰ ਫੇਸ਼ੀਅਲ ਕਰਾਉਣਾ ਪਊਗਾ। ਫੇਸ਼ੀਅਲ ਜੇ ਤੂੰ ਕਰਾਏਂਗੀ, ਉੱਥੇ ਤੈਨੂੰ ਸਾਰਾ ਮੰਨ ਕੇ ਚੱਲ ਵਿਆਹ ਦਾ ਮੇਲ ਕੇਲ ਕੀ, ਮੰਨ ਕੇ ਚੱਲ ਅੱਡੀਆਂ ਚੱਕ ਚੱਕ ਉੱਥੇ ਸਾਰਾ ਤੈਨੂੰ ਪੰਜਾਬ ਦੇਖੂਗਾ। ਹੁਣ ਤੂੰ ਮੈਨੂੰ ਆ ਦੱਸ, ਤੇਰੇ ਫੇਸ਼ੀਅਲ ਮੈਂ ਕਰਾਂ?
ਹਾਂ ਭੂਆ, ਕਰ ਦੇ।
ਐਸਾ ਮੂੰਹ ਨੂੰ ਰਗੜਾ ਲਾਊਂ, ਰਗੜਾ ਲਾਊਂ, ਰਗੜਾ ਲਾਊਂ, ਰਗੜਾ ਲਾਊਂ, ਮੁੜ ਕੇ ਜ਼ਿੰਦਗੀ 'ਚ ਤੂੰ ਆਪਦਾ ਮੂੰਹ ਨਹੀਂ ਦੇਖਣਾ ਸ਼ੀਸ਼ੇ 'ਚ। ਹੁਣ ਤੂੰ ਮੈਨੂੰ ਐਂ ਦੱਸ ਵੀ ਕਰਦੇ ਸਟਾਰਟ ਕੰਮ?
ਹਾਂ ਭੂਆ, ਕਰ ਦੇ ਫਿਰ ਛੇਤੀ।
ਹਾਂ, ਸਟਾਰਟ ਕੰਮ ਕਰਦੇ ਨੇ। ਮਾਲ ਇੱਕ ਨੰਬਰ ਆਵੇ ਕਿ ਦੋ ਨੰਬਰ ਆਵੇ?
ਦੋ ਦਾ ਤਾਂ ਫਿਰ ਘੱਟ ਰਹਿ ਜੂ, ਇੱਕ ਨੰਬਰ ਹੀ ਲਿਆ ਤੂੰ, ਛੇਤੀ ਚੱਲ।
ਹਾਂ, ਮੈਂ ਇੱਕ ਨੰਬਰ ਲੈ ਕੇ ਹੁਣੀ ਆਈ। ਇਹਦੇ ਲਈ ਮੈਨੂੰ ਘਰੇ ਜਾਣਾ ਪੈਣਾ ਤੇ ਮੈਂ ਹੁਣੀ ਮਾਲ ਲੈ ਕੇ ਆਈ। ਦੁਕਾਨ ਤੈਨੂੰ ਪਤਾ ਹੈ, ਫੇਸ਼ੀਅਲ ਪਰਮਜੀਤ ਕੌਰ ਤੇ ਵੱਡਾ ਬਿਜ਼ਨਸ। ਤੇ ਇਹ ਤੁਹਾਨੂੰ ਮੈਂ ਦੱਸਾਂ ਵੀ ਜਿੱਥੇ ਮੈਂ ਸਿੱਖ ਕੇ ਆਈ, ਉਹ ਦੇਸ਼ ਦਾ ਤਾਂ ਕੋਈ ਨਾਂ ਹੀ ਹੈ ਹੀ ਨਹੀਂ ਵਿਚਾਰੇ ਦਾ।
ਚੰਗਾ ਫਿਰ ਤੂੰ ਛੇਤੀ ਲੈ ਕੇ ਆ।
ਤੇ ਤੁਸੀਂ ਹੁਣ ਰੁਕੋ, ਮੈਂ ਤੇਰੇ ਲਈ ਲੈ ਕੇ ਆਈ ਫੇਸ਼ੀਅਲ। ਫੇਸ਼ੀਅਲ ਨਾਲ ਤੁਹਾਨੂੰ ਫਿਰ ਰਗੜ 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 ਸਾਰੀ ਮੂੰਹ ਤੋਂ ਕਾਲਸ ਮੈਂ ਚੱਕ ਦੇਣੀ ਅੱਜ।
ਸਟਾਰਟ।
ਆਹੋ, ਇਹ ਦਿਖਾਇਆ, ਜਾਨ ਨਿਕਲ ਗਈ।
ਨੀ ਹਾਂ, ਕੀ ਲਾਈ ਆ ਮੈਂ ਡਰਾਇਆ।
ਇਹ ਫੇਸ਼ੀਅਲ ਆ, ਫੇਸ਼ੀਅਲ ਆ। ਇਹ ਤੂੰ ਮਾਲ ਇੱਕ ਨੰਬਰ ਕਿਹਾ ਸੀ ਮੈਨੂੰ ਵੀ ਇੱਕ ਨੰਬਰ ਮਾਲ ਲੈ ਕੇ ਆਈ, ਮੈਂ ਇੱਕ ਨੰਬਰ ਮਾਲ ਲੈ ਕੇ ਆਈ ਆ।
ਮੈਂ ਇੱਕ ਨੰਬਰ
ਬੰਨ ਪਾ ਲੈ ਆਈ ਆ, ਬੰਨ ਪਾ।
ਆਖਿਆ ਸੀਗਾ ਤੈਨੂੰ।
ਇਹ ਰੋੜਾ ਰੋੜਾ, ਇਹ ਤੈਨੂੰ ਪਤਾ ਜਦੋਂ ਇਹਦੇ ਨਾਲ ਤੇਰੇ ਮੂੰਹ ਤੇ ਲਾਇਆ ਰਗੜਾ, ਤੂੰ ਰਗੜਾ ਤਾਂ ਸਹੀ ਮਾੜਾ ਜਿਹਾ।
ਨਾ ਨਾ।
ਤੂੰ ਰਗੜਾ ਤਾਂ ਸਹੀ ਮਾੜਾ ਜਿਹਾ।
ਨਾ, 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 ਨਾ।
ਤੂੰ ਮੇਰੀ ਗੱਲ ਸੁਣ, ਇਹ ਤਾਂ ਮੂੰਹ ਤੇ ਕੀ, ਇਹ ਤਾਂ ਜਦੋਂ ਮੈਂ ਰਗੜਾ ਤੇਰੇ ਲਾਤਾ, ਇਹ ਤਾਂ ਤੇਰੇ ਮੂੰਹ ਤੇ ਕੀ, ਇਹ ਤਾਂ ਕੜਾਹਾਂ ਤੇ ਕਾਲਸ ਨਹੀਂ ਛੱਡਦਾਗਾ। ਇਹ ਤਾਂ ਤੂੰ ਰੁਕ, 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 ਰੁਕ।